ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੀ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ, ਤੰਦਰੁਸਤ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਣਗੇ। ਹਾਂਜੀ, ਇਹ ਦੁਪਹਿਰ ਦਾ ਟਾਈਮ ਹੋਇਆ ਵਸੀ। ਆਪਾਂ ਨਾ ਇੱਥੇ ਬੱਚਿਆਂ ਤੋਂ ਮਹਿੰਦੀ ਲਵਾ ਰਹੇ ਸੀ। ਮੈਂ ਕਿਹਾ ਵੀ ਚੱਲ ਆਪਾਂ ਮਹਿੰਦੀ ਲਵਾ ਲਈਏ, ਤਾਂ ਕਰਕੇ ਮੈਂ ਉਰੇ ਮਹਿੰਦੀ ਲਵਾਉਣ ਲੱਗੀ ਤੀ। ਸਰਦਾਰ ਜੀ ਆਏ ਸੀ, ਹੁਣ ਇਹਨਾਂ ਨੂੰ ਅਜੇ ਰੋਟੀ ਪਾਣੀ ਦੇਣਾ ਸੀ। ਮੈਂ ਚਲੋ ਇੱਕ ਹੱਥ 'ਤੇ ਨੇ ਮਹਿੰਦੀ ਲਵਾ ਲੈਣੀ ਆਪਾਂ, ਇੱਕ ਹੱਥ 'ਤੇ ਲੱਗੀ ਵੀ ਸੀ ਮੈਂ ਲਵਾਉਣ। ਮੈਂ ਚੱਲ ਰੋਟੀ ਫੇਰ ਲਿਆ ਕੇ ਦਿੰਦੇ ਹਾਂ ਬਣਾ, ਆਪਾਂ ਨੇ ਜਦੇ ਦੇਣੀ ਆ। ਮੈਂ ਕਿਹਾ ਵੀ ਚੱਲ ਹੁਣ ਮੈਂ ਲਾਉਣ ਲਵਾਉਣ ਲੱਗੀ ਵੀ ਆ ਮਹਿੰਦੀ, ਵੀ ਕੋਈ ਗੱਲ ਨਹੀਂ। ਫਿਰ ਸਰਦਾਰ ਜੀ ਕਹਿੰਦੇ ਚੱਲ ਕੋਈ ਨਾ, ਤੂੰ ਲਵਾ ਲੈ ਇੰਨੇ ਹੱਥ 'ਤੇ ਮਹਿੰਦੀ, ਵੀ ਆਪਾਂ ਥੋੜ੍ਹਾ ਚਿਰ ਤੱਕ ਮੈਂ ਖਾ ਲੂੰਗਾ ਰੋਟੀ। ਉਰੇ ਬੈਠ ਕੇ ਚਲੋ ਗੱਲਾਂ ਬਾਤਾਂ ਕਰਨ ਲੱਗ ਗਏ ਆਪਾਂ ਬੈਠ ਕੇ, ਸਾਰੇ ਜਾਣੇ ਇਕੱਠੇ ਹੋਏ ਬੈਠੇ ਸੀ। ਮਹਿੰਦੀ ਬਹੁਤ ਸੋਹਣੀ ਲਾਈ ਹੈ ਇਹਨੇ, ਬੇਟੀ ਨੇ ਮੇਰੀ ਨੇ, ਬਹੁਤ ਵਧੀਆ ਲਾ ਲੈਂਦੀ ਹੈ ਮਹਿੰਦੀ ਤਾਂ। ਚਲੋ ਫਿਰ ਸ਼ਾਮ ਦਾ ਟਾਈਮ ਹੋ ਗਿਆ ਸੀ, ਆਪਾਂ ਦੁਪਹਿਰ ਦਾ ਟਾਈਮ ਹੋ ਗਿਆ ਸੀ, ਵੱਜ ਗਏ ਤੀ ਸਾਢੇ ਕੁ ਚਾਰ ਹੋ ਗਏ ਸੀ। ਆਪਾਂ ਨਾ ਫਿਰ ਨਾ ਇੱਧਰ ਪਸ਼ੂਆਂ ਕੰਨੀ ਸਾਜਰੇ ਹੀ ਆ ਜਾਣੇ ਹੁੰਦੇ, ਉੱਧਰ ਆਪਾਂ ਦਾਲ ਸਬਜ਼ੀ ਧਰੇ ਆਉਣੇ ਹੁੰਦੇ ਆ ਚੁੱਲ੍ਹੇ ਪਰ। ਮੈਂ ਦਾਲ ਰੱਖਿਆ ਨਹੀਂ ਹੁੰਦੀ ਆ ਚੁੱਲ੍ਹੇ ਪਰ, ਫਿਰ ਵਾਰ ਵਾਰ ਫਿਰ ਮੈਨੂੰ ਅੱਗ ਮਚਾਉਣੀ ਪੈਂਦੀ ਆ ਜਾ ਕੇ। ਚਲੋ ਆਪਾਂ ਮੈਂ ਕਿਹਾ ਵੀ ਚੱਲ ਆਪਾਂ ਇੱਧਰ ਇੰਨੇ ਕੰਮ ਕਰ ਲੈਣੇ ਆ, ਪਸ਼ੂਆਂ ਨੂੰ ਆਪਾਂ ਫਿਰ ਇੱਧਰ ਕੱਖ ਪੱਠੇ ਪਾਉਣ ਲੱਗੇ ਸੀ। ਚਲੋ ਕੱਖ ਮਤਲਬ ਚਾਰੇ ਪਾਉਣੇ ਹੁੰਦੇ ਆ ਆਪਾਂ ਤੂੜੀ ਪਾ ਕੇ ਵਿੱਚ। ਅੱਜ ਹੁਣ ਥੋੜ੍ਹਾ ਸੀ ਚਾਰ ਆਪਾਂ ਨੂੰ ਆਪਾਂ ਨੂੰ ਚੱਲ ਜਿੰਨਾ ਕੁ ਹੈਗਾ ਸੀ ਆਪਾਂ ਉਨਾ ਕੁ, ਮੈਂ ਕਿਹਾ ਚੱਲ ਚਾਰ ਪਾ ਦਿੰਦੇ ਹਾਂ। ਏਕਮਜੋਤ ਲਿਆਉਂਦਾ ਹੁੰਦਾ, ਪੱਟ ਲਿਆਉਂਦਾ ਹੁੰਦਾ ਕਈ ਵਾਰੀ। ਚਲੋ ਫਿਰ ਐਂ ਸੀ ਵੀ ਏਕਮਜੋਤ ਨੂੰ ਐਂ ਹੁੰਦਾ ਵੀ ਚੱਲ ਆ ਜਾਂਦਾ ਹੁੰਦਾ ਸਕੂਲ ਤੋਂ, ਇਹਨੂੰ ਸ਼ੌਂਕ ਬਹੁਤ ਆ ਜ਼ਿਆਦਾ, ਬਹੁਤ ਜ਼ਿਆਦਾ ਸ਼ੌਂਕ ਆ, ਕਹਿ ਦਿੰਦਾ ਮੈਂ ਲਿਆਉਂਗਾ ਚਾਰ ਪੱਟ ਕੇ। ਚਲੋ ਪੱਟ ਲਿਆਉਂਦਾ ਹੁੰਦਾ ਏਕਮਜੋਤ। ਹਾਂਜੀ, ਇਹ ਏਕਮਜੋਤ ਨਾ ਚਾਰ ਪੱਟ ਲਿਆਉਂਦਾ ਹੁੰਦਾ। ਚਲੋ ਰਲ ਮਿਲ ਕੇ ਸਾਰੇ ਕਰ ਲੈਣੇ ਹੁੰਦੇ ਸੀਗਾ ਇੱਧਰ ਕੰਮ ਧੰਦੇ। ਇੱਧਰ ਤਾਂ ਬਈ ਵੈਸੇ ਪਸ਼ੂ ਪਸ਼ੂਆਂ ਦਾ ਤਾਂ ਵੈਸੇ ਮੈਂ ਉਹ ਇਕੱਲੀ ਉਹ ਕਰਦੀ ਹੁੰਦੀ ਹਾਂ ਆਪਣਾ। ਚਾਰ ਪੱਠਾ ਚੱਲ ਪੱਟ ਲਿਆਉਂਦਾ ਹੁੰਦਾ ਏਕਮਜੋਤ, ਨਾਲ ਲੱਗ ਕੇ ਲਹਾ ਦੇਣੇ ਹੁੰਦੇ ਹਾਂ ਅਸੀਂ, ਬੱਚੇ ਚਲੇ ਜਾਂਦੇ ਨੇ ਨਾਲ। ਹੁਣ ਮੈਂ ਉਰੇ ਤੂੜੀ ਪਾਉਣ ਲੱਗੀ ਵੀ ਤੀ, ਮੈਂ ਕਿਹਾ ਚੱਲ ਨਾਲੇ ਤੂੜੀ ਪਾ ਦੂੰਗੀ, ਨਾਲੇ ਇਹਨਾਂ ਨੂੰ ਚਾਰ ਪਾ ਦੂੰਗੀ, ਦਾਣਾ ਫੱਕਾ ਪਾ ਦੂੰਗੀ, ਕਿਉਂ ਕਾਫੀ ਟਾਈਮ ਲੱਗ ਜਾਂਦਾ ਫਿਰ ਵੀ ਇੱਧਰ ਖਾਸਾ ਟਾਈਮ ਲੱਗ ਜਾਂਦਾ। ਤਾਂ ਕਰਕੇ ਆਪਾਂ ਸਾਜਰੇ ਤੋਂ ਕੰਮ ਸਟਾਰਟ ਕਰ ਦੇਣੇ ਹੁੰਦੇ ਆਪਣੇ, ਕਰਨਾ ਤਾਂ ਹੈਗਾ ਹੀ ਹੈਗਾ ਵੀ ਚਲੋ ਆਪਾਂ ਆਪਣਾ ਸਾਜਰੇ ਕਰਨ ਲੱਗ ਜਾਂਦੇ ਆਪਣਾ ਕੰਮ। ਤਾਂ ਕਰਕੇ ਨਾ ਮੈਂ ਇੱਧਰ ਸਾਜਰੇ ਲੱਗ ਗਈ ਸੀ ਕੰਮ ਕਰਨ। ਹੁਣ ਮੈਨੂੰ ਆਏਂ ਆ ਵੀ ਚੱਲ ਇੱਥੋਂ ਮੈਂ ਚਾਰ ਚੂਰ ਪਾ ਦੇਵਾਂ, ਚਾਰ ਪਾ ਕੇ ਆਪਾਂ ਹੁਣ ਫਿਰ ਇੱਥੇ ਤੋਂ ਨਾ ਰੜਕਾ ਮਾਰ ਦਾਂਗੇ ਨਾ। ਮਤਲਬ ਨਾ ਜਿੰਨੀ ਕਿ ਮੈਨੂੰ ਸਾਜਰੇ ਤਾਂ ਚਾਰ ਪਾਉਣਾ ਪੈਂਦਾ ਇਹਨਾਂ ਨੂੰ ਪਸ਼ੂਆਂ ਨੂੰ, ਵੀ ਇਹ ਨਾ ਬੇਂਡਲੀ ਆ ਜਿਹੜੀ ਇਹ, ਇਹਦੇ ਪਰ ਨਹੀਂ ਚਾਰ ਜੰਮ ਜਾਂਦਾ, ਤਾਂ ਕਰਕੇ ਆਪਾਂ ਸਾਜਰੇ ਤਾਂ ਪਾ ਦੇਣੇ ਹੁੰਦੇ ਆ। ਕਿਉਂ ਬਰਸਾਤ ਦਾ ਮਹੀਨਾ ਇਹਦੇ ਪਰ ਸਿੱਲ ਬਹੁਤ ਛੇਤੀ ਹੋ ਜਾਂਦੀ ਆ ਅਚਾਰ ਦੀ, ਕਿਉਂ ਕਈ ਵਾਰੀ ਚਾਰ ਗਿੱਲਾ ਹੋ ਜਾਂਦਾ ਤਾਂ ਫਿਰ ਨਾ ਇਹ ਮੈਨੂੰ ਐਂ ਹੁੰਦੀ ਆ ਵੀ ਇਹ ਬਿੰਡਲੀ ਜੀ ਇਹ ਨਾ ਚੌਂਕੜੀ ਜੀ ਇਹ ਸਮਾਰ ਕੇ ਚੰਗੀ ਤਰ੍ਹਾਂ ਐਨ ਸੁੱਕ ਜਾਵੇ, ਤਾਂ ਕਰਕੇ ਆਪਾਂ ਸਾਜਰੇ ਲੱਗ ਜਾਣੇ ਹੁੰਦੇ ਇੱਧਰ ਚਾਰ ਪਾਉਣੇ ਇਹਨਾਂ ਨੂੰ ਪਸ਼ੂਆਂ ਨੂੰ। ਹੁਣ ਜਦ ਤੱਕ ਏਕਮਜੋਤ ਚਾਰ ਲੈ ਕੇ ਆਊਗਾ, ਜਦ ਤੱਕ ਆਪਾਂ ਇਹਨੂੰ ਐਨ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ।
ਕਰ ਕਹਿਣ ਇਹ ਸੁੱਕ ਜੂਗਾ। ਸਰਦਾਰ ਜੀ ਵੀ ਜਾਂਦੇ ਹੁੰਦੇ ਨੇ ਅਚਾਰ ਲੈਣ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਸਰਦਾਰ ਜੀ ਵੀ ਜਾਂਦੇ ਨੇ ਅਚਾਰ ਲੈਣ, ਏਕਮਜੋਤ ਵੀ ਜਾਂਦਾ ਹੁੰਦਾ। ਚਲੋ ਆਪਾਂ ਫਿਰ ਨਾਲ ਸਾਰੇ ਰਲ ਮਿਲ ਕੇ ਲਹਾ ਦੇਣੇ ਹੁੰਦੇ ਆ ਅਚਾਰ। ਚਲੋ ਫਿਰ ਨਾ ਮੈਨੂੰ ਐਂ ਹੁੰਦਾ ਵੀ ਚੱਲ ਆਪਾਂ ਸਾਝਰੇ ਲੱਗ ਜਾਂਦੇ ਹਾਂ ਆਪਣਾ ਕੰਮ ਕਰਨਾ। ਮੈਨੂੰ ਤਾਂ ਕਰਕੇ ਮੈਨੂੰ ਬਾਹਲੀ ਕਾਹਲ ਹੁੰਦੀ ਹੈ ਵੀ ਮੈਂ ਚੱਲ ਕਰ ਲਵਾਂ, ਫਿਰ ਵੀ ਕਾਫੀ ਟਾਈਮ ਲੱਗ ਜਾਂਦਾ। ਹੁਣ ਮੈਂ ਇੱਥੇ ਰੜਕਾ ਮਾਰ ਰਹੀ ਹਾਂ, ਐਨ ਸਾਫ਼ ਕਰ ਦੂੰਗੀ ਇਹਨੂੰ। ਇੱਥੇ ਥੋੜ੍ਹੀ ਜਿਹੀ ਨਾ ਜਿਹੜੀ ਮਤਲਬ ਦਵਾਈ ਹੁੰਦੀ ਹੈ ਇਹਦੇ ਪਰ ਉੱਲੀ ਵਾਲੀ ਅਚਾਰ ਪਰ, ਉਹ ਆਪਾਂ ਪਾਉਣੇ ਹੁੰਦੇ ਇਹਨਾਂ ਨੂੰ। ਆਪਾਂ ਫਿਰ ਨਾ ਇੱਥੇ ਨਾ ਜਦ ਸੁੱਕ ਜਾਂਦਾ ਥਾਂ, ਫਿਰ ਆਪਾਂ ਇੱਥੇ ਵੀ ਛਿੜਕ ਦੇਣੇ ਹੁੰਦੇ ਹਾਂ ਦਵਾਈ ਵੀ ਉੱਲੀ ਨਾ ਲੱਗੇ ਅਚਾਰ ਨੂੰ। ਕਿਉਂ ਬਰਸਾਤ ਦੇ ਮਹੀਨੇ 'ਚ ਆਪਾਂ ਹੁਣ ਰੋਜ਼ ਦੀ ਰੋਜ਼ ਡੇਲੀ ਉਹ ਲੈ ਕੇ ਆਉਂਦੇ ਹਾਂ ਅਚਾਰ, ਲਿਆਉਣੇ ਹੁੰਦੇ ਕਿ ਹੁੰਦੇ ਹਾਂ ਜਿੰਨਾ ਕੁ ਬਸ ਇਹਨਾਂ ਨੂੰ ਪਸ਼ੂਆਂ ਨੂੰ ਪਾਉਣਾ ਹੁੰਦਾ। ਬਾਹਲਾ ਤੀਏ ਦਿਨ ਦਾ ਆਪਾਂ ਨਹੀਂ ਰੱਖਦੇ, ਕਦੇ ਮਜਬੂਰੀ ਹੁੰਦੀ ਹੈ ਤਾਂ ਰੱਖ ਲੈਣੇ, ਨਹੀਂ ਹੁਣ ਤਾਂ ਜਿੱਦਣ ਦੀ ਬਰਸਾਤ ਚੱਲੀ ਹੈ ਉੱਦਣ ਦੀ ਆਪਾਂ ਜਿਨੀ ਕਿ ਇਹਨਾਂ ਨੂੰ ਅਚਾਰ ਮਤਲਬ ਰੋਜ਼ ਦੀ ਰੋਜ਼ ਡੇਲੀ ਦੀ ਡੇਲੀ ਲਿਆਉਣੇ ਆਪਾਂ, ਡੇਲੀ ਦੀ ਡੇਲੀ ਉਹ ਪਾਉਣੇ ਇਹਨਾਂ ਨੂੰ ਅਚਾਰ। ਚਲੋ ਆਪਾਂ ਨੂੰ ਐਂ ਹੁੰਦਾ ਹੁੰਦਾ ਵੀ ਵੀ ਆਪਾਂ ਨੂੰ ਜਿੰਨੀ ਕੁ ਮਤਲਬ ਆਪਣੇ 'ਚ ਜਾਣਕਾਰੀ ਆ, ਆਪਾਂ ਉਨੀ ਕੁ ਤੁਹਾਡੇ ਨਾਲ ਵੀ ਸ਼ੇਅਰ ਕਰੀ ਜਾਂਦੇ ਹਾਂ। ਚਲੋ ਹੈ ਨਾ ਵੀ ਚਲੋ ਬਰਸਾਤ ਦੇ ਵਿੱਚ ਨਾ ਵਧੀਆ ਮਤਲਬ ਬਹੁਤ ਵਧੀਆ ਠੀਕ ਰਹਿੰਦਾ, ਇੱਕ ਰੋਜ਼ ਦੀ ਰੋਜ਼ ਡੇਲੀ ਅਚਾਰ ਲਿਆਂਦਾ ਵਾ, ਤਾਂ ਕਰਕੇ ਆਪਾਂ ਡੇਲੀ ਉਹ ਅਚਾਰ ਲਿਆਉਣੇ ਆ। ਹੁਣ ਆਪਾਂ ਉਰੇ ਨਾ ਇਹਨਾਂ ਨੂੰ ਤੂੜੀ ਪਾ ਦਾਂਗੇ। ਤੂੜੀ ਪਾ ਕੇ ਆਪਾਂ ਫਿਰ ਇਹਨਾਂ ਨੂੰ ਦਾਣਾ ਫੱਕਾ ਮੈਂ ਕਿਹਾ ਵੀ ਚੱਲ ਬਾਅਦ 'ਚੋਂ ਹੀ ਪਾ ਦੂੰਗੀ ਵੀ ਦਾਣਾ, ਵੀ ਜਦ ਫੇਰ ਆਊਗਾ ਅਚਾਰ ਵੀ ਉਹਦੇ ਪਰ ਇਕੱਠੇ ਵੀ ਸਿੱਟ ਦੂੰਗੀ ਮੈਂ। ਮੈਂ ਤਾਂ ਕਰਕੇ ਫਿਰ ਉਰੇ ਦਾਣਾ ਨਹੀਂ ਪਾਇਆ ਤੀ, ਮੈਂ ਕਿਹਾ ਵੀ ਅਚਾਰ ਥੋੜ੍ਹਾ ਕਿ ਵਿੱਚ ਰਲਾਉਣਾ ਪੈਂਦਾ ਨਾ ਦਾਣਾ ਮੈਨੂੰ, ਤਾਂ ਕਰਕੇ ਮੈਂ ਇੱਥੇ ਹੁਣ ਬਸ ਇਕੱਲਾ ਤੂੜੀ ਪਾ ਕੇ ਅਚਾਰ ਪਾਤਾ ਵੀ ਚੱਲ ਪਸ਼ੂ ਖੜ੍ਹੇ ਰਹਿਣਗੇ ਆਪਣੇ। ਹੁਣ ਇੱਥੇ ਗੋਹਾ ਹੋਇਆ ਵੈਸੇ ਕਾਫੀ, ਮਤਲਬ ਜਿਨੀ ਕਿ ਮੈਂ ਪਹਿਲਾਂ ਵੀ ਹਟਾ ਗਈ ਸੀ। ਹੁਣ ਮੈਨੂੰ ਆਏਂ ਆ ਵੀ ਮੈਂ ਗੋਹਾ ਹਟਾ ਕੇ ਵੀ ਮੈਂ ਰੇਹੜੀ ਭਰ ਲਵਾਂ। ਚਲੋ ਇਹ ਵੀ ਮੈਨੂੰ ਐਂ ਹੁੰਦਾ ਹੁੰਦਾ ਲਾਹਾ ਵੀ ਇਹਨੂੰ ਵੀ ਕਾਫੀ ਟਾਈਮ ਲੱਗ ਜਾਂਦਾ, ਚਾਹੇ ਜਿੰਨਾ ਮਰਜ਼ੀ ਹਟਾਈ ਜਾਓ ਗੋਹਾ, ਫਿਰ ਵੀ ਨਾ ਗੋਹਾ ਬਹੁਤ ਜ਼ਿਆਦਾ ਇਕੱਠਾ ਹੋ ਹੀ ਜਾਂਦਾ। ਤਾਂ ਕਰਕੇ ਆਪਾਂ ਉਰੇ ਨਾ ਹੁਣ ਲਾਈਟ ਭੱਜੀ ਵੀ ਸੀ ਅੱਜ ਨਾ, ਲਾਈਟ ਵੀ ਬਹੁਤ ਜ਼ਿਆਦਾ ਸਵੇਰ ਦੀ ਹੈਰਾਨ ਕਰ ਰਹੀ ਹੈ। ਸਵੇਰੇ ਵੀ ਬਹੁਤ ਜ਼ਿਆਦਾ ਕੱਟ ਲੱਗਿਆ ਸੀ, ਅੱਜ ਦੁਪਹਿਰ ਨੂੰ ਆਈ ਸੀ ਮਾੜੀ ਜਿਹੀ ਲਾਈਟ, ਫੇਰ ਮੁੜ ਕੇ ਫੇਰ ਥੋੜ੍ਹਾ ਚਿਰ ਕੁ ਘੰਟਾ ਕੁ ਰਹੀ ਹੈ ਲਾਈਟ, ਫੇਰ ਭੱਜ ਗਈ। ਫੇਰ ਸ਼ਾਮ ਜੇ ਨੂੰ ਆਈ ਸੀ ਲਾਈਟ। ਚਲੋ ਫਿਰ ਮੈਨੂੰ ਚੱਲ ਐਂ ਸੀ, ਮੈਂ ਕਿਹਾ ਵੀ ਚੱਲ ਹੈ ਨਾ ਵੀ ਆਪਾਂ ਚਲੋ ਵੀ ਇੱਧਰ ਮਤਲਬ ਪੱਖੇ ਆਪਣੇ ਇਹ ਇਨਵੈਟਰ ਪਰ ਕਰਾਏ ਵੇ ਨੇ ਆਪਾਂ ਨੇ, ਤਾਂ ਕਰਕੇ ਇਹਨਾਂ ਪਰ ਦੋਹਾਂ ਪਰ ਪੱਖੇ ਲਵਾਏ ਵੇ ਨੇ ਵੀ ਇਹਨਾਂ ਨੂੰ ਜ਼ਰੂਰੀ ਹੈ ਨਾ, ਗਰਮੀ ਬਹੁਤ ਜ਼ਿਆਦਾ। ਇੱਕ ਅੱਜ ਬਹੁਤ ਵੱਟ ਜਿਹਾ ਹੋਇਆ ਹੋਇਆ ਸੀ, ਕਿਉਂ ਜਦ ਮੀਂਹ ਪੈ ਜਾਂਦਾ ਜਦ ਤਾਂ ਨਰਮਾਈ ਜਿਹੀ ਹੋ ਜਾਂਦੀ ਹੈ, ਜਦ ਮੀਂਹ ਇੱਕ ਦਿਨ ਠੀਕ ਰਹਿੰਦੀ ਹੈ ਨਰਮਾਈ ਜਿਹੀ, ਬਹੁਤ ਵਧੀਆ ਠੰਡ ਜਿਹੀ ਹੋ ਜਾਂਦੀ ਹੈ, ਦੂਏ ਦਿਨ ਫੇਰ ਗਰਮੀ ਹੋ ਜਾਂਦੀ ਹੈ। ਕਿ ਉਰੇ ਨਾ ਮੈਨੂੰ ਗੋ ਮਤਲਬ ਗੋਹਾ ਹਟਾਉਣੇ ਨੂੰ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ। ਮੈਨੂੰ ਆਏਂ ਆ ਵੀ ਮੈਂ ਰੇਹੜੀ ਐਨ ਫੁੱਲ ਭਰ ਕੇ ਲੈ ਕੇ ਜਾਵਾਂ ਵੀ ਵੀ ਥੋੜ੍ਹਾ ਨਾ ਪਾ। ਮੈਨੂੰ ਸਰਦਾਰ ਜੀ ਵੀ ਖਿੱਚਦੇ ਹੁੰਦੇ ਨੇ, ਮੈਨੂੰ ਕਹਿ ਦਿੰਦੇ ਨੇ ਵੀ ਤੂੰ ਥੋੜ੍ਹਾ ਪਾ ਲਿਆ ਕਰ, ਵੀ ਇੰਨਾ ਗੋਹਾ ਨਾ ਪਾਇਆ ਕਰ। ਮੈਨੂੰ ਐਂ ਹੁੰਦਾ ਹੁੰਦਾ ਵੀ ਬਸ ਮੈਂ ਇੱਕੇ ਗੇੜਾ ਲਾਉਣਾ ਇਹਨਾਂ ਦਾ ਹੁਣ। ਇੱਕ ਮੈਂ ਸੁਬਾਹ ਲਾਉਣੀ ਹੁੰਦੀ ਹਾਂ, ਸਵੇਰੇ ਟਾਈਮ ਲਾਉਣੀ ਹੁੰਦੀ ਹਾਂ ਗੇੜਾ ਰੇਹੜੀ ਨਾਲ, ਇੱਕ ਮੈਂ ਸ਼ਾਮ ਨੂੰ ਲਾਉਣੀ ਹੁੰਦੀ ਹਾਂ। ਮੈਂ ਫਿਰ ਇਹਨਾਂ ਦਾ ਸਾਰਿਆਂ ਦਾ, ਪਸ਼ੂਆਂ ਦਾ ਇਕੱਠਾ ਕਰਕੇ ਸਾਰੇ ਹੀ ਪਾ ਲੈਣੀ ਹੁੰਦੀ ਹਾਂ, ਵੀ ਚੱਲ ਵੀ ਆਪਣਾ ਇੱਕ ਗੇੜੇ 'ਚ ਸਰ ਜਾਂਦਾ। ਇੱਥੇ ਨਾ ਹੁਣ ਨਾ ਮੈਂ ਲੱਗੀ ਵੀ ਤੀ, ਮੈਨੂੰ ਹਜੇ ਬੱਚੇ ਹੱਸਦੇ ਤੇ ਕਹਿੰਦੇ ਤੂੰ ਬੱਸ ਕਰ, ਬੱਸ ਕਰ, ਹਟਦੀ ਓ ਨਹੀਂ ਹੈਗੀ, ਇੰਨੀ ਭਰੀ ਜਾਂਦੀ। ਮੈਂ ਬਸ ਇੱਕੇ ਗੇੜਾ ਲਾਉਣੀ ਹੁੰਦੀ, ਇੱਕ ਸਵੇਰੇ ਟਾਈਮ ਲਾਉਣੀ ਹੁੰਦੀ, ਇੱਕ ਸ਼ਾਮ ਨੂੰ ਗੇੜਾ ਲਾਉਣੀ ਹੁੰਦੀ। ਮੈਨੂੰ ਐਂ ਹੁੰਦਾ ਹੁੰਦਾ ਵੀ ਵਾਰ-ਵਾਰ ਚੱਲ ਗੇੜਾ ਕਾਹਨੂੰ ਲਾਉਣਾ। ਇਹ 'ਚ ਨਾ ਕਾਫੀ ਗੋਹਾ ਪੈ ਜਾਂਦਾ ਇਕੱਠਾ, ਮਤਲਬ ਅੱਠ ਦਸ ਡੰਗਰਾਂ ਦਾ ਜ਼ਰੂਰ ਇਹਦੇ ਵਿੱਚ, ਪਸ਼ੂਆਂ ਦਾ, ਸੌਰੀ ਜੀ, ਪਸ਼ੂਆਂ ਦਾ ਜ਼ਰੂਰ ਪੈ ਜਾਂਦਾ। ਆਪਾਂ ਹੁਣ ਨਾ ਇੱਥੇ ਲਵੇ ਹੀ ਆ ਥੋੜ੍ਹਾ ਹੀ ਫਰਕ ਨਾਲ ਆਪਣੇ, ਚਲੋ ਆਪਾਂ ਉੱਥੇ ਰੂੜੀ ਪਰ ਸਿੱਟ ਆਉਂਦੇ ਹੁੰਦੇ ਹਾਂ। ਕੋਈ ਡਰ ਨਹੀਂ ਜੀ ਆਪਣੇ ਕੰਮ ਦਾ, ਘਰ ਦੇ ਕੰਮ ਦਾ, ਹੈ ਨਾ, ਵੀ ਕੋਈ ਮਿਹਣਾ ਨਹੀਂ ਹੈਗਾ। ਆਪਾਂ ਜਦ ਹੋਰ ਸਾਰਾ ਕੰਮ ਕਰਦੇ ਹਾਂ, ਗੋਹੇ ਦਾ ਵੀ ਮੈਂ ਕਦੇ ਤੁਹਾਡੇ ਨਾਲ ਵੀਡੀਓ ਨਹੀਂ ਸ਼ੇਅਰ ਕਰੀ ਹੈਗੀ, ਅੱਜ ਮੈਂ ਪਹਿਲੀ ਵਾਰ ਕਰਦੀ ਹਾਂ, ਸਿੱਟਦੀ ਹਾਂ। ਚਲੋ ਜੀ, ਮੈਂ ਹੁਣ ਤਾਂ ਮੈਂ ਕਦੇ ਜੇ ਸਰਦਾਰ ਜੀ ਦਾ ਟਾਈਮ ਹੁੰਦਾ ਤਾਂ ਸਰਦਾਰ ਜੀ ਸਿੱਟ ਦਿੰਦੇ, ਨਹੀਂ ਤਾਂ ਡੇਲੀ ਮੈਂ ਉਹ ਸਿੱਟਦੀ ਹਾਂ। ਚਲੋ ਹੈ ਨਾ, ਗੋਹਾ ਮੈਨੂੰ ਐਂ ਹੁੰਦਾ ਹੁੰਦਾ ਵੀ ਚਲੋ ਹੈ ਨਾ ਕਾਹਨੂੰ, ਵੀ ਜਦੋਂ ਉਹਨਾਂ ਕੋਲ ਟਾਈਮ ਹੁੰਦਾ ਉਹ ਸਿੱਟ ਦਿੰਦੇ ਹੁੰਦੇ ਨੇ। ਵੈਸੇ ਮੈਨੂੰ ਕੋਈ ਕੋਈ ਸੰਗ ਨਹੀਂ ਹੈਗੀ ਆਪਣੇ ਕੰਮ ਦੀ, ਕੋਈ ਸੰਗ ਸੁੰਗ ਨਹੀਂ ਹੈਗੀ। ਮੈਨੂੰ ਐਂ ਹੁੰਦਾ ਵੀ ਆਪਣਾ ਘਰ ਦਾ ਹੀ ਕੰਮ ਹੈ, ਕੋਈ ਡਰ ਨਹੀਂ ਹੈਗਾ। ਮੈਂ ਨਹੀਂ ਕਦੇ ਵੀ ਐਂ ਸੋਚਿਆ ਹੈਗਾ ਵੀ ਮੈਂ ਗੋਹਾ ਸੁੱਟਣ ਚੱਲੀ। ਆਪਾਂ ਸਿੱਟ ਕੇ ਇੱਧਰ ਗੋਹਾ ਸਿੱਟ ਕੇ ਆ ਗਏ ਸੀ। ਬਸ ਮੈਂ ਰੇਹੜੀ ਨੂੰ ਨਾ ਪਲਟਾ ਆਉਣੀ ਹੁੰਦੀ ਆ, ਮਤਲਬ ਜਿਨੀ ਕਿ ਐਂ ਟੇਢੀ ਕਰਿਆ ਨਹੀਂ। ਅੱਗੇ ਮੈਂ ਹੱਥਾਂ ਨਾਲ ਸਿੱਟਦੀ ਹੁੰਦੀ ਸੀ, ਹੁਣ ਮੈਂ ਪਲਟਾ ਆਉਣੀ ਹੁੰਦੀ ਆ ਰੇਹੜੀ ਨੂੰ। ਚਲੋ ਫਿਰ ਥਾਉ ਜਿਹਾ ਪੈ ਗਿਆ, ਪਹਿਲਾਂ ਮੈਨੂੰ ਥਾਉ ਨਹੀਂ ਸੀ ਹੈਗਾ ਤੀ ਇਹਦਾ ਚਲਾਉਣ ਦਾ, ਹੁਣ ਐਨ ਵਧੀਆ ਚਲਾ ਲੈਣੀ ਆ ਮੈਂ। ਫਿਰ ਉੱਧਰੋਂ ਗੋਹਾ ਗੋਹਾ ਸਿੱਟ ਕੇ ਆਪਾਂ ਉੱਧਰ ਆਪਾਂ ਕੰਮ ਨਿਬੇੜ ਆਏ ਤੇ ਉੱਧਰ ਬਸ ਇੱਕ ਹੁਣ ਧਾਰਾਂ ਧਾਰਾਂ ਰਹਿ ਗਈਆਂ। ਇੱਕ ਜਦ ਅਚਾਰ ਆਊਗਾ ਆਪਾਂ ਅਚਾਰ ਪਾ ਕੇ ਹੋਰ ਬਸ ਇੱਕ ਦਾਣਾ ਫੱਕਾ ਪਾ ਦਾਂਗੇ ਹੋਰ ਪਾ ਕੇ, ਫਿਰ ਆਪਾਂ ਉੱਧਰ ਜਦੇ ਧੂੰਆਂ ਲਾ ਦੇਣੇ ਹੁੰਦੇ ਆ ਉਹਨਾਂ ਨੂੰ, ਪਸ਼ੂਆਂ ਨੂੰ, ਕਿਉਂ ਮੱਛਰ ਬਹੁਤ ਜ਼ਿਆਦਾ ਹੋ ਗਿਆ। ਔਰ ਮੇਰੀਆਂ ਉਹ ਲਾਈਟ ਦੀਆਂ ਸੀਸੀਆਂ ਵੀ ਲਾਈਆਂ ਵੀ ਨੇ, ਔਰ ਮਤਲਬ ਜਿਨੀ ਕਿ ਮੈਂ ਨਾ ਸਪਰੇਅ ਜਿਹੀ ਵੀ ਕਰਦਾ ਨਹੀਂ ਹੁੰਦੀ ਹਾਂ, ਛਿੜਕਦਾ ਨਹੀਂ ਹੁੰਦੀ ਹਾਂ ਪੰਪ ਦੇ ਵਿੱਚ ਪਾ ਕੇ। ਇੱਕ ਦਿਨ ਵੀਡੀਓ ਉਹ ਵੀ ਸ਼ੇਅਰ ਕਰੂੰਗੀ ਤੁਹਾਡੇ ਨਾਲ। ਤਾਂ ਕਰਕੇ ਮੈਂ ਨਾ ਹੁਣ ਇੱਧਰ ਮੈਂ ਕਿਹਾ ਵੀ ਚੱਲ ਮੈਂ ਭਾਂਡੇ ਵੀ ਮਾਂਜ ਲਵਾਂ। ਮੈਂ ਹੁਣ ਇੱਧਰ ਭਾਂਡੇ ਮਾਂਜਣ ਲੱਗੀ ਵੀ ਤੀ। ਮੈਂ ਕਿਹਾ ਵੀ ਚੱਲ ਇੰਨੇ ਜਦ ਤੱਕ ਧਾਰਾਂ ਨਹੀਂ ਕੱਢਦੇ ਆਪਾਂ, ਜਦ ਤੱਕ ਭਾਂਡੇ ਮਾਂਜ ਲੈਣੇ ਆ। ਹਾਂਜੀ, ਜੇ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਧੰਨਵਾਦ ਜੀ।